ਸਮਾਜ ਸੇਵੀ ਸੰਸਥਾ LION CLUB FAZILKA PARYAS ਵੱਲੋਂ ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਵੱਖ-ਵੱਖ ਕੰਮ ਕੀਤੇ ਜਾਂਦੇ ਹਨ ਅਤੇ ਆਪਣੇ ਇਸੇ ਤਰ੍ਹਾਂ ਦੇ ਸਮਾਜ ਸੇਵਾ ਦੇ ਵੱਖ-ਵੱਖ ਕੰਮਾਂ ਕਰਕੇ LION CLUB PARYAS ਇਲਾਕੇ ਵਿੱਚ ਨਾਮਣਾ ਖੱਟ ਚੁੱਕਿਆ ਹੈ। ਅਤੇ ਇਸੇ ਲੜੀ ਤਹਿਤ LION CLUB PARYAS FAZILKA ਵੱਲੋਂ ਚਾਹੇ ਉਹ ਲੋੜਵੰਦਾਂ ਦੇ ਅੱਖਾਂ ਦੇ ਆਪਰੇਸ਼ਨ ਕਰਾਉਣੇ ਹੋਣ, ਅੱਖਾਂ ਦੇ ਦਵਾਈਆਂ ਦਵਾਉਣੀਆਂ ਹੋਣ, ਐਨਕਾਂ ਲਵਾਉਣੀਆਂ ਹੋਣ, ਤੋਂ ਇਲਾਵਾ ਲੋੜਵੰਦਾਂ ਨੂੰ ਘਰਾਂ 'ਤੇ ਰਾਸ਼ਨ ਪਹੁੰਚਾਉਣ ਦਾ ਹੋਵੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਰਾਸ਼ਨ ਦੇਣਾ ਹੋਵੇ ਜਾਂ ਸਮੇਂ-ਸਮੇਂ ਤੇ ਸੜਕਾਂ ਤੇ ਘੁੰਮ ਰਹੇ ਬੇਸਹਾਰਾ ਪਸ਼ੂਆਂ ਦੇ ਗਲਾਂ ਵਿੱਚ ਰਿਫਲੈਕਟਰ ਪਾ ਕੇ ਸਮਾਜ ਸੇਵਾ ਦੇ ਕੰਮ ਕਰਨੇ ਹੋਣ, LION CLUB PARYAS ਇਸੇ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਕਰਦਾ ਰਹਿੰਦਾ ਹੈ। ਅਤੇ ਅੱਜ LION CLUB PARYAS ਵੱਲੋਂ ਮਹਾਸ਼ਿਵਰਾਤਰੀ ਵਾਲੇ ਦਿਨ ਸ਼ਿਵ ਭਗਵਾਨ ਦੀ ਖੁਸ਼ੀ ਵਿੱਚ ਸਥਾਨਕ ਮਲੋਟ ਰੋਡ ਤੇ ITI ਦੇ ਬਾਹਰ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਪ੍ਰਸ਼ਾਦ ਅਟੁੱਟ ਵੰਡਿਆ ਜਾ ਰਿਹਾ ਹੈ ਅਤੇ ਸ਼ਿਵ ਭਗਤਾਂ ਨੂੰ ਸ਼ਿਵ ਭਗਵਾਨ ਵੱਲੋਂ ਵਿਖਾਏ ਗਏ ਰਸਤੇ ਤੇ ਚੱਲਣ ਦਾ ਆਹਵਾਨ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਤੁਸੀਂ ਵੇਖ ਰਹੇ ਹੋ ਵੀ ਸਕਰੀਨ ਤੇ ਕਿਸ ਤਰ੍ਹਾਂ LION CLUB PARYAS ਦੇ ਮੈਂਬਰ ਨਿਸਵਾਰਥ ਭਾਵਨਾ ਨਾਲ ਸੇਵਾ ਕਰ ਰਹੇ ਹਨ ਅਤੇ ਸਮਾਜ ਤੇ ਸਮਾਜ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਭਗਵਾਨ ਸ਼ਿਵ ਦੇ ਵਿਖਾਏ ਰਸਤੇ ਤੇ ਚੱਲ ਕੇ ਮੁਕਤੀ ਪ੍ਰਾਪਤ ਕਰਨ ਦਾ ਆਹਵਾਨ ਵੀ ਦੇ ਰਹੇ ਹਨ। ਇਸ ਮੌਕੇ ਬੋਲਦੇ ਹੋਏ LION CLUB PARYAS ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਕਿਹਾ ਕਿ LION CLUB PARYAS ਇਸੇ ਤਰ੍ਹਾਂ ਦੇ ਕੰਮ ਕਰਦਾ ਰਹਿੰਦਾ ਹੈ ਤਾਂ ਜੋ ਸਮਾਜ ਵਿੱਚ ਲੋੜਵੰਦਾਂ ਨੂੰ ਸਮੇਂ-ਸਮੇਂ ਤੇ ਜ਼ਰੂਰੀ ਸਹਾਇਤਾ ਮਿਲ ਸਕੇ ਅਤੇ ਸਮਾਜ ਵਿੱਚ ਜੋ ਆਪਸ ਵਿੱਚ ਪਿਆਰ ਅਤੇ ਮਿਲਵਰਤਨ ਹੌਲੀ-ਹੌਲੀ ਆਧੁਨਿਕ ਯੁੱਗ ਵਿੱਚ ਘਟਦਾ ਜਾ ਰਿਹਾ ਹੈ, ਉਹ ਵਾਪਸ ਬਣ ਸਕੇ ਅਤੇ ਲੋਕ ਪਹਿਲਾਂ ਦੀ ਤਰ੍ਹਾਂ ਆਪਸ ਵਿੱਚ ਰਲ ਕੇ ਬਿਨਾਂ ਵੈਰ ਵਿਰੋਧ ਤੋਂ ਪਿਆਰ ਅਤੇ ਪ੍ਰੇਮ ਨਾਲ ਰਹਿਣ ਤਾਂ ਜੋ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਇਸੇ ਲੜੀ ਤਹਿਤ LION CLUB PARYAS ਦੇ ਮੈਂਬਰਾਂ ਨੇ ਕਿਹਾ ਕਿ ਇਹਨਾਂ ਦੇ ਸਮਾਜ ਸੇਵਾ ਦੇ ਕੰਮ ਇਸੇ ਤਰ੍ਹਾਂ ਅੱਗੇ ਵੀ ਜਾਰੀ ਰਹਿਣਗੇ ਅਤੇ ਹੁਣ ਇਹ ਉਹਨਾਂ ਲੋੜਵੰਦ ਘਰਾਂ ਦੀ ਭਾਲ ਇਹਨਾਂ ਦੀ ਟੀਮ ਕਰੇਗੀ ਜਿਨ੍ਹਾਂ ਦੇ ਘਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ ਅਤੇ ਉਹਨਾਂ ਦੀ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਘਰ ਵਿੱਚ ਵਰਤਣ ਵਾਲੀਆਂ ਜ਼ਰੂਰੀ ਵਸਤਾਂ ਵੀ LION CLUB PARYAS ਵੱਲੋਂ ਜਾਂਚ ਟੀਮ ਦੇ ਕਹਿਣ ਤੋਂ ਬਾਅਦ ਦਿੱਤੀਆਂ ਜਾਣਗੀਆਂ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ
ਲਾਇਆ ਗਿਆ ਜੀ ਅੱਜ ਚਲਾਣਾ ਸਾਹਿਬ।
ਬੰਮ ਬੰਮ ਭੋਲੇ। ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ 'ਚ LION CLUB FAZILKA PARYAS ਵੱਲੋਂ ਅੱਜ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ITI ਦੇ ਗੇਟ ਦੇ ਬਾਹਰ ਲੰਗਰ ਲਗਾਇਆ ਜਾ ਰਿਹਾ ਹੈ। ਸਾਨੂੰ ਬੜੀ ਖੁਸ਼ੀ ਹੈ, ਅੱਜ ਭੋਲੇਨਾਥ ਦਾ ਤਿਉਹਾਰ ਹੈ, ਅੱਜ ਮਾਤਾ ਪਾਰਵਤੀ ਦਾ ਤਿਉਹਾਰ ਹੈ। ਇਸ ਖੁਸ਼ੀ 'ਚ ਅਸੀਂ ਇਹ ਲੰਗਰ ਲਾ ਰਹੇ
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂ। ਅਸੀਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੀ ਜੋ ਧਰਮ ਸਾਡਾ ਕਹਿੰਦਾ ਹੈ, ਉਹ ਸਿੱਖਿਆ ਤੇ ਚੱਲੀਏ ਆਪਾਂ, ਕਿਉਂਕਿ ਜਿਹੜਾ ਧਰਮ ਹੈ ਜਿਹੜਾ, ਉਹੀ ਆਪਣਾ ਬੇਸ ਹੈ ਜਿਹੜਾ, ਤੇ ਧਰਮ ਦੇ ਨਾਲ ਆਪਣਾ ਚੱਲਣਾ ਸਾਡਾ ਫਰਜ਼ ਹੈ ਸਾਰਾ। ਉਹ ਇਹੋ ਜਿਹੇ ਤਿਉਹਾਰ ਜਿਹੜੇ ਆਪਾਂ ਨੂੰ ਵੱਧ ਚੜ੍ਹ ਕੇ ਮਨਾਉਣੇ ਚਾਹੀਦੇ ਆ, ਕਿਉਂਕਿ ਇਹ ਧਰਮ ਨੂੰ ਸਮਰਪਿਤ ਨੇ।
ਅੱਜ ਲੋਕ ਸੇਵਾ 'ਚ ਲੱਗੇ ਹੋ, ਕੀ ਮੁੱਖ ਕਾਰਨ ਹੈ ਜੀ?
ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ ਜੀ, ਉਹਦੇ ਕਰਕੇ ਹਰ ਸਾਲ ਦੀ ਤਰ੍ਹਾਂ ਲਾਇਨਸ ਕਲੱਬ ਫਾਜ਼ਿਲਕਾ ਪ੍ਰਯਾਸ ਮਤਲਬ ਕਿ ਇਹ ਤਿਉਹਾਰ ਮਨਾਉਂਦਾ ਹੈ, ਜਿਹਦੇ ਦੇ ਵਿੱਚ ਜੋ ਭੰਡਾਰਾ ਲਗਾਇਆ ਜਾਂਦਾ, ਆਲੂ ਦਾ ਪ੍ਰਸ਼ਾਦ ਤੇ ਨਾਲ ਭੰਗ ਦਾ ਪ੍ਰਸ਼ਾਦ ਵੰਡਿਆ ਜਾਂਦਾ ਹੈ ਤੇ ਸਾਰੀ ਟੀਮ ਵੱਲੋਂ ਇਹ ਤਿਉਹਾਰ ਮਨਾਇਆ ਗਿਆ।
ਜੋ ਲੋਕ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹ ਪਿਆਰ ਮੁਹੱਬਤ ਦੇ ਨਾਲ ਇਹ ਤਿਉਹਾਰ ਦਾ ਆਨੰਦ ਲਓ ਤੇ ਲੜਾਈ ਝਗੜਿਆਂ ਤੋਂ ਪਰਮਾਤਮਾ ਦੇ ਵੱਲ ਨਿਸ਼ਚੈ ਕਰਕੇ ਇਸ ਚੀਜ਼ ਨੂੰ ਖੁਸ਼ੀ ਮਨਾਓ।
ਤੁਹਾਡਾ ਸ਼ੁਭ ਨਾਮ ਜੀ?
ਅਨਮੋਲ ਸੇਦੇਵਾ, ਪ੍ਰਧਾਨ, ਲਾਇਨਸ ਕਲੱਬ ਫਾਜ਼ਿਲਕਾ।
ਕਿਸ ਤਰ੍ਹਾਂ ਦਾ ਅੱਜ ਤਿਉਹਾਰ ਮਨਾਇਆ ਜਾ ਰਿਹਾ ਜੀ?
ਅੱਜ ਅਸੀਂ ਲਾਇਨਸ ਕਲੱਬ ਫਾਜ਼ਿਲਕਾ ਪ੍ਰਯਾਸ ਵਾਲੇ ਮਿਲ ਕੇ ਹਰ ਸਾਲ ਦੀ ਤਰ੍ਹਾਂ ਇਹ ਮਹਾ ਸ਼ਿਵਰਾਤਰੀ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ। ਅਸੀਂ ਹਮੇਸ਼ਾ ਮਨੁੱਖਤਾ ਦੀ ਸੇਵਾ ਵਾਸਤੇ ਜਾਂ ਲੋਕ ਭਲਾਈ ਦੇ ਕੰਮਾਂ ਵਿੱਚ ਅਸੀਂ ਹਮੇਸ਼ਾ ਵੱਧ ਚੜ੍ਹ ਕੇ ਭਾਗ ਲੈਂਦੇ ਹਾਂ ਤੇ ਹੋਰ ਵੀ ਕਈ ਸਾਡੇ ਜਿਹੜੇ ਕੰਮ ਨੇ, ਅਸੀਂ ਇਹ ਕਰਦੇ ਹਾਂ। ਉਸੇ ਤਰ੍ਹਾਂ ਅਸੀਂ ਜਿਹੜੇ ਇਹ ਆਪਣੇ ਤਿਉਹਾਰ ਨੇ, ਜਿਹੜੇ ਆਪਣੇ ਰਿਲੀਜਨ ਨਾਲ ਰਿਲੇਟਡ ਨੇ, ਅਸੀਂ ਉਹਨਾਂ ਨੂੰ ਵੀ ਵੱਧ ਚੜ੍ਹ ਕੇ ਮਨਾਉਂਦੇ ਹਾਂ ਤੇ ਅਸੀਂ ਇਹਨਾਂ ਲੋਕਾਂ ਨੂੰ ਵੀ ਕਹਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਇਹਨਾਂ ਚੀਜ਼ਾਂ ਨੂੰ, ਇਹਨਾਂ ਤਿਉਹਾਰਾਂ ਨੂੰ ਮਨਾਓ ਤੇ ਆਉਣ ਵਾਲੀ ਆਪਣੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਵੀ ਦੇਵਤੇ ਨੇ ਜਾਂ ਜੋ ਵੀ ਭਗਵਾਨ ਸਾਡੇ ਨੇ, ਅਸੀਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰ ਸਕੀਏ। ਇਸ ਹਿਸਾਬ ਨਾਲ ਹੀ ਅਸੀਂ ਤਾਂ ਹੀ ਹਰ ਸਾਲ ਆਦਾ ਇਹ ਸਾਰੇ ਮੈਂਬਰਸ ਇਕੱਠੇ ਹੋ ਕੇ ਅਸੀਂ ਇਹ ਪਰਬ ਮਨਾਉਂਦੇ ਹਾਂ ਤੇ ਲੋਕਾਂ ਨੂੰ ਇਸ ਪਰਬ ਦੀ ਵਧਾਈ ਦੇਣਾ ਚਾਹਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।